ਸ਼ੁਕਰੀਆ ਅਧਿਅਕਸ਼ ਜੀ। ਅਧਿਅਕਸ਼ ਜੀ, ਆਪਾਂ ਸਾਰੇ ਜਾਣਦੇ ਹਾਂ, ਕੇਂਦਰ ਸਰਕਾਰ ਵੱਲੋਂ ਦੇਸ਼ ਦੇ ਵੱਡੇ ਪੂੰਜੀਪਤੀਆਂ ਦੇ ਇਸ਼ਾਰੇ ਤੇ ਤਿੰਨ ਕਾਲੇ ਖੇਤੀ ਕਾਨੂੰਨ ਲਿਆਏ ਗਏ ਨੇ, ਜਿਹਦੇ ਖਿਲਾਫ ਅੱਠ ਮਹੀਨਿਆਂ ਤੋਂ ਲਗਾਤਾਰ ਕਿਸਾਨ ਆਪਣੇ ਪਰਿਵਾਰ ਦੇ ਨਾਲ, ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਦੇ ਨਾਲ ਦਿੱਲੀ ਦੇ ਬਾਰਡਰਾਂ ਤੇ ਬੈਠਾ ਹੈ। ਇਸ ਦੌਰਾਨ ਕਿਸਾਨਾਂ ਨੇ ਇੱਕ ਡਿਗਰੀ ਦਾ ਸਰਦੀ ਦਾ ਟੈਂਪਰੇਚਰ ਵੀ ਵੇਖ ਲਿਆ, ਪੰਜਾਹ ਡਿਗਰੀ ਦਾ ਗਰਮੀ ਦਾ ਟੈਂਪਰੇਚਰ ਵੀ ਵੇਖਿਆ, ਬਰਸਾਤ ਵਿੱਚ ਦੋ ਦੋ ਫੁੱਟ ਪਾਣੀ ਵਿੱਚ ਵੀ ਰਹੇ ਨੇ ਤੇ ਹਨੇਰੀ ਤੂਫਾਨ ਵੀ ਦੇਖ ਲਿਆ। ਪਰ ਕਿਸਾਨ, ਜਿਹਨੂੰ ਕੇਂਦਰ ਸਰਕਾਰ ਕਹਿੰਦੀ ਤੇ ਹੈ ਕਿ ਤਿੰਨ ਤੋਹਫੇ ਦਿੱਤੇ ਨੇ, ਤੋਹਫਿਆਂ ਦਾ ਨਾਂ ਵੀ ਰੱਖਿਆ ਜੀ Farmer Produce Trade and Commerce Bill ਦੋ ਹਜ਼ਾਰ ਵੀਹ, ਇਹਦੇ ਵਿੱਚ ਬ੍ਰੈਕਟਸ ਲਿਖਿਆ ਪ੍ਰਮੋਸ਼ਨ ਐਂਡ ਫੈਸਿਲਿਟੇਸ਼ਨ। ਦੂਸਰਾ bill Agreement on Price Assurance and Farm Services Bill ਦੋ ਹਜ਼ਾਰ ਵੀਹ, ਤੀਸਰਾ ਬਿੱਲ ਐਸੈਂਸ਼ੀਅਲ ਕਮੋਡਿਟੀ ਬਿੱਲ ਦੋ ਹਜ਼ਾਰ ਵੀਹ। ਕੇਂਦਰ ਸਰਕਾਰ ਇਹਨੂੰ ਤੋਹਫਾ ਕਹਿੰਦੀ ਹੈ, ਪਰ ਦੁਨੀਆ ਦੇ ਇਤਿਹਾਸ 'ਚ ਕਿਸੇ ਸਰਕਾਰ ਵੱਲੋਂ ਦਿੱਤਾ ਗਿਆ ਲੋਕਾਂ ਨੂੰ ਇਹਦੇ ਐਵੇਂ ਦਾ ਤੋਹਫਾ ਹੈ ਜਿਹਦੇ ਖਿਲਾਫ ਲੋਕੀ ਆਪਣੀ ਜਾਨ ਤੱਕ ਦੇ ਰਹੇ ਨੇ। ਅਧਿਅਕਸ਼ ਜੀ, ਪਿਛਲੇ ਛੇ ਮਹੀਨੇ ਅੱਠ ਮਹੀਨੇ ਦੇ ਦੌਰਾਨ ਕਿਸਾਨ ਜੋ ਜ਼ਮੀਨ ਨੂੰ ਆਪਣੀ ਮਾਂ ਸਮਝਦਾ ਹੈ, ਤੇ ਕਿਸਾਨ ਤੁਸੀਂ ਵੇਖੋਗੇ ਪੰਜਾਬ 'ਚ ਖਾਸ ਤੌਰ ਤੇ ਜ਼ਮੀਨ ਜੋ ਪਿੰਡ ਉਹਦਾ ਹੈ, ਉਹਦਾ ਨਾਂ ਆਪਣੇ ਨਾਂ ਦੇ ਅੱਗੇ ਲਗਾਉਂਦਾ, ਉਹਦੇ ਪਿਆਰ ਦਾ ਇੱਕ ਸਬੂਤ ਹੈ। ਜ਼ਮੀਨ ਦੇ ਵਾਸਤੇ ਕਿਸਾਨ ਕਿਸੇ ਵੀ ਹੱਦ ਤੱਕ ਜਾਣ ਨੂੰ ਤਿਆਰ ਹੈ। ਤੇ ਅੱਜ ਹਾਲਾਤ ਇਹ ਬਣ ਗਏ ਨੇ ਕਿ ਪਿਛਲੇ ਅੱਠ ਮਹੀਨੇ ਦੇ ਦੌਰਾਨ ਛੇ ਸੌ ਤੋਂ ਵੱਧ ਕਿਸਾਨ ਸ਼ਹੀਦ ਹੋ ਗਏ ਨੇ। ਅਫਸੋਸ ਦੀ ਗੱਲ ਹੈ ਕਿ ਇੱਥੇ ਕੇਂਦਰ ਦੀ ਸਰਕਾਰ, ਸਾਡੇ ਪ੍ਰਧਾਨ ਮੰਤਰੀ ਸਾਹਿਬ ਜੋ ਕਿ ਛੋਟੇ-ਛੋਟੇ ਮਸਲਿਆਂ ਤੇ ਟਵੀਟ ਕਰ ਦਿੰਦੇ ਨੇ, ਛੇ ਸੌ ਕਿਸਾਨ ਸ਼ਹੀਦ ਹੋਣ ਤੋਂ ਬਾਅਦ ਇੱਕ ਸ਼ੋਕ ਸੰਵੇਦਨਾ ਦੇ ਤੌਰ ਤੇ ਇੱਕ ਵੀ ਟਵੀਟ ਤੱਕ ਨਹੀਂ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕੀਤਾ ਗਿਆ। ਇਹ ਬਹੁਤ ਅਫਸੋਸ ਦੀ ਗੱਲ ਹੈ। ਅਧਿਅਕਸ਼ ਜੀ, ਕਿਸਾਨ ਜਦੋਂ ਖੇਤੀ ਕਰਦਾ ਹੈ ਤੇ ਆਪਣੇ ਆਪ 'ਚ ਬਹੁਤ ਪੁੰਨ ਦਾ ਕੰਮ ਕਰਦਾ ਹੈ। ਅੱਜ ਮੈਂ ਦੱਸਣਾ ਚਾਹੁੰਦਾ ਅਧਿਅਕਸ਼ ਜੀ, ਕੇਂਦਰ ਸਰਕਾਰ ਦੀ ਜੋ ਨੀਤੀਆਂ ਹੈ, ਤਿੰਨ ਕਾਨੂੰਨ ਬਣ ਕੇ ਆਏ ਨੇ, ਇਹਦੇ ਪਿੱਛੇ ਮਨਸ਼ਾ ਇਹੀ ਹੈ ਕਿ ਕਿਸਾਨਾਂ ਦੀ ਜ਼ਮੀਨ ਖੋਹ ਕੇ ਤੇ ਦੇਸ਼ ਦੇ ਵੱਡੇ ਪੂੰਜੀਪਤੀਆਂ ਦੇ ਹੱਥ 'ਚ ਦੇ ਦਿੱਤੀ ਜਾਵੇ। ਪਰ ਖੁਸ਼ਨਸੀਬੀ ਸੀ ਕਿਸਾਨਾਂ ਦੀ ਦੇਸ਼ ਦੇ ਕਿ ਕਿਸਾਨਾਂ ਦੇ ਵਿੱਚ ਇੱਦਾਂ ਦੇ ਲੀਡਰ ਪੈਦਾ ਹੋਏ ਜਿਨ੍ਹਾਂ ਨੇ ਇਸ ਬਿੱਲਾਂ ਦੇ, ਇਹਨਾਂ ਕਾਨੂੰਨਾਂ ਦੇ ਨੁਕਸਾਨ ਇੱਕ ਘਰ ਵਿੱਚ ਜਾ ਕੇ ਇੱਕ ਕਿਸਾਨ ਪਰਿਵਾਰ ਨੂੰ ਸਮਝਾਈ, ਜਿਹਦੇ ਖਿਲਾਫ ਅੱਜ ਲਗਾਤਾਰ ਅੱਠ ਮਹੀਨੇ ਤੋਂ ਕਿਸਾਨ ਡਟੇ ਹੋਏ ਨੇ। ਮੈਨੂੰ ਬੋਲਦੇ ਬਹੁਤ ਅਫਸੋਸ ਹੋ ਰਿਹਾ ਅਧਿਅਕਸ਼ ਜੀ ਕਿ ਲਿਖ ਕੇ ਇੱਦਾਂ ਦਾ ਸੁਸਾਈਡ ਨੋਟ ਅਧਿਅਕਸ਼ ਜੀ ਮੈਂ ਤੁਹਾਨੂੰ ਇੱਕ ਦਿਖਾਉਣ ਜਾ ਰਿਹਾ, ਮੈਂ ਚਾਹਾਂਗਾ ਮੈਂ ਪੜ੍ਹਾਂ ਇਹਨੂੰ। ਇਹ ਸੁਸਾਈਡ ਨੋਟ ਇੱਕ ਬਹੁਤ ਵੱਡੇ ਸੰਤ ਰਾਮ ਸਿੰਘ ਜੀ ਹੋਏ ਨੇ, ਉਹਨਾਂ ਦਾ ਹੈਗਾ। ਇਹਦੇ 'ਚ ਇਹਨਾਂ ਨੇ ਸਾਫ਼ ਤੌਰ ਤੇ ਲਿਖਿਆ ਹੈ, ਕੁੰਡਲੀ ਬਾਰਡਰ ਤੋਂ ਇਹ ਸੁਸਾਈਡ ਨੋਟ ਜਾਰੀ ਹੋਇਆ ਸੀ: ਕਿਸਾਨਾਂ ਦਾ ਦੁੱਖ ਵੇਖਿਆ, ਆਪਣੇ ਹੱਕ ਲੈਣ ਲਈ ਸੜਕਾਂ ਤੇ ਰੁਲ ਰਹੇ ਹਨ। ਬਹੁਤ ਦਿਲ ਦੁਖਿਆ ਹੈ, ਕਿਸਾਨਾਂ ਨੂੰ ਨਿਆਂ ਨਹੀਂ ਮਿਲ ਰਿਹਾ। ਜ਼ੁਲਮ ਹੈ, ਜ਼ੁਲਮ ਕਰਨਾ ਵੀ ਪਾਪ ਹੈ, ਜ਼ੁਲਮ ਸਹਿਣਾ ਵੀ ਪਾਪ ਹੈ।
ਕਿਸੇ ਨੇ ਕਿਸਾਨਾਂ ਦੇ ਹੱਕ ਵਿੱਚ ਕੁਝ ਕੀਤਾ, ਕਿਸੇ ਨੇ ਕਿਸਾਨਾਂ ਦੇ ਹੱਕ ਵਿੱਚ ਕੁਝ ਕੀਤਾ। ਕਈਆਂ ਨੇ ਆਪਣੇ ਸਨਮਾਨ ਵਾਪਸ ਕੀਤੇ, ਕਈ ਖਿਡਾਰੀਆਂ ਨੇ ਆਪਣੇ ਪੁਰਸਕਾਰ ਵਾਪਸ ਕੀਤੇ। ਦਾਸ ਕਿਸਾਨਾਂ ਦੇ ਹੱਕ ਵਿੱਚ ਸਰਕਾਰੀ ਜ਼ੁਲਮ ਦੇ ਰੋਸ਼ ਵਿੱਚ ਆਤਮ ਦਾਹ ਕਰਦਾ ਹੈ। ਇਹ ਜ਼ੁਲਮ ਦੇ ਖਿਲਾਫ ਆਵਾਜ਼ ਹੈ ਤੇ ਕਿਰਤੀ ਕਿਸਾਨ ਦੇ ਹੱਕ ਵਿੱਚ ਆਵਾਜ਼ ਹੈ। ਅਧਿਅਕਸ਼ ਜੀ, ਐਵੇਂ ਦੇ ਹਾਦਸੇ ਹੋਣ ਤੋਂ ਬਾਅਦ ਕੇਂਦਰ ਸਰਕਾਰ ਦੀ ਨੀਂਦ ਨਹੀਂ ਖੁੱਲ ਰਹੀ। ਅਧਿਅਕਸ਼ ਜੀ, ਇੱਕ ਕਿਸੇ ਸ਼ਾਇਰ ਨੇ ਲਾਈਨ ਲਿਖੀ ਹੈ, "अब मैं राशन की कतारों में नजर आता हूँ, अपने खेतों से बिछड़ने की सजा पाता हूँ।" ਇਸ ਲਾਈਨ ਦੇ ਆਧਾਰ ਤੇ ਬਿੱਲ ਡਰਾਫਟ ਕੀਤੇ ਗਏ ਨੇ ਕਿ ਸਾਰੇ ਕਿਸਾਨਾਂ ਤੋਂ ਉਹਨਾਂ ਦੀ ਜ਼ਮੀਨ ਖੋਹ ਕੇ ਤੇ ਉਹਨਾਂ ਨੂੰ ਰਾਸ਼ਨ ਦੀ ਲਾਈਨ ਚਲਾ ਦਿੱਤਾ ਜਾਵੇ। ਪਰ ਕਿਸਾਨ ਸਮਝਦਾਰ ਨਿਕਲੇ, ਇੱਕ ਇੱਕ ਕਾਨੂੰਨ ਦੀ ਖਾਮੀਆਂ ਲੋਕਾਂ ਨੂੰ ਸਮਝਾਈਆਂ। ਭਾਵੇਂ ਇਹ ਦੁਹਾਈਆਂ ਦੇ ਰਹੇ ਸੀ ਬੜੇ ਸਿਸਟਮ ਦੀਆਂ ਸਾਡੇ ਭਾਜਪਾ ਦੇ ਸਾਥੀ, ਪਰ ਰਾਜ ਸਭਾ ਵਿੱਚ ਕਿਸ ਤਰੀਕੇ ਬਿੱਲ ਪਾਸ ਹੋਇਆ, ਸਾਰੀ ਦੁਨੀਆ ਨੇ ਉਹਦਾ ਨੰਗਾ ਨਾਚ ਦੇਖਿਆ। ਰਾਜ ਸਭਾ ਵਿੱਚ ਬਿੱਲ ਪਾਸ ਨਹੀਂ ਹੋ ਸਕਦਾ ਸੀ, ਸਿਰਫ ਧੁਨੀ ਮਤ ਨਾਲ ਘੱਟ ਨੰਬਰ ਹੋਣ ਦੇ ਬਾਵਜੂਦ ਉੱਥੇ ਬਿੱਲ ਪਾਸ ਕੀਤਾ। ਅੱਜ ਅਫਸੋਸ ਹੁੰਦਾ ਹੈ ਕਿ ਉਹ ਕਿਸਾਨ ਜੋ ਪੂਰੇ ਦੇਸ਼ ਦਾ ਅੰਨਦਾਤਾ ਹੈ, ਉਹਨੂੰ ਆਤੰਕਵਾਦੀ, ਗੁੰਡਾ, ਵੱਖਵਾਦੀ ਤੇ ਹੁਣ ਚਾਰ ਦਿਨ ਪਹਿਲਾਂ ਦੀ ਗੱਲ ਕਰੀਏ ਤੇ ਨਵੀਂ ਦਿੱਲੀ ਤੋਂ ਸਾਂਸਦ ਜੋ ਮੀਨਾਕਸ਼ੀ ਲੇਖੀ ਨੇ, ਉਹਨਾਂ ਨੇ ਮਵਾਲੀ ਤੱਕ ਕਿਹਾ। ਇਹ ਡਿਸਾਈਡ ਕਿਉਂ ਨਹੀਂ ਕਰਦੇ ਜੇ ਮਵਾਲੀ ਨੇ ਤੇ ਗਿਆਰਾਂ ਦੌਰ ਦੀ ਮੀਟਿੰਗਾਂ ਕਾਹਦੇ ਵਾਸਤੇ ਕੀਤੀਆਂ ਇਹਨਾਂ ਦੇ ਕ੍ਰਿਸ਼ੀ ਮੰਤਰੀ, ਵੱਖ-ਵੱਖ ਮੰਤਰੀਆਂ ਨੇ ਬੈਠ ਕੇ ਉੱਥੇ ਮੀਟਿੰਗਾਂ ਕੀਤੀਆਂ ਤੇ ਮਵਾਲੀਆਂ ਨਾਲ ਕੋਈ ਮੀਟਿੰਗ ਕਰਦਾ? ਇੱਕ ਪਾਸੇ ਗੱਲ ਨੂੰ ਕਰੋ ਨਾ। ਅਧਿਅਕਸ਼ ਜੀ, ਅੱਜ ਅੰਦਰੋਂ ਇਹ ਮੰਨ ਬੈਠੇ ਨੇ, ਇਹਨਾਂ ਦੇ ਮੰਤਰੀ ਕਿਸਾਨਾਂ ਨੂੰ ਅਨਅਫੀਸ਼ੀਅਲੀ ਕਹਿੰਦੇ ਨੇ ਕਿ ਸਿਰਫ ਇੱਕ ਬੰਦੇ ਦੀ ਆਕੜ ਕਰਕੇ, ਸਿਰਫ ਇੱਕ ਬੰਦੇ ਦੀ ਆਕੜ ਕਰਕੇ ਇਹ ਸਾਰਾ ਦਾ ਸਾਰਾ ਦੇਸ਼ ਪਰੇਸ਼ਾਨ ਹੋ ਰਿਹਾ। ਅਧਿਅਕਸ਼ ਜੀ, ਛੇ ਸੌ ਬੰਦੇ ਸ਼ਹੀਦ ਹੋਣਾ ਕੋਈ ਮਾਮੂਲੀ ਗੱਲ ਹੈ? ਉੱਥੇ ਇੱਕ ਦਿਨ ਆ ਕੇ ਵੇਖਣ ਜਿਨ੍ਹਾਂ ਨੂੰ ਮਵਾਲੀ ਕਹਿੰਦੇ ਨੇ, ਇੱਕ ਦਿਨ ਮਵਾਲੀਆਂ ਦੇ ਨਾਲ ਰਹਿ ਕੇ ਵੇਖ ਲੈਣ, ਅਗਲੇ ਦਿਨ ਕਾਨੂੰਨ ਚੇਂਜ ਹੋ ਜਾਣਗੇ। ਸ਼ਰਮ ਆਉਂਦੀ ਹੈ ਅਧਿਅਕਸ਼ ਜੀ ਐਵੇਂ ਦੇ ਸਿਸਟਮ ਤੇ, ਸ਼ਰਮ ਆਉਂਦੀ ਹੈ ਐਵੇਂ ਦੀ ਸਰਕਾਰ ਤੇ ਜੋ ਆਪਣੇ ਲੋਕਾਂ ਦੇ ਬਾਰੇ ਨਹੀਂ ਸੋਚ ਸਕਦੀ। ਲਗਾਤਾਰ ਸੰਸਦ ਦਾ ਸੈਸ਼ਨ ਚੱਲ ਰਿਹਾ ਹੈ, ਹਰ ਦਿਨ ਡਿਸਕਸ਼ਨ ਹੁੰਦੀ ਹੈ, ਸੰਸਦ ਵਿੱਚ ਡਿਸਕਸ਼ਨ ਨਹੀਂ ਹੋ ਪਾਉਂਦੀ। ਬਾਹਰ ਕਿਸਾਨਾਂ ਨੇ ਆਪਣੀ ਸੰਸਦ ਲਾਈ ਹੋਈ ਹੈ, ਵੱਖ-ਵੱਖ ਦੇਸ਼ ਦੇ ਇੰਟੈਲੈਕਚੁਅਲ ਉੱਥੇ। ਦੋ ਦਿਨ ਪਹਿਲਾਂ ਮੈਨੂੰ ਦੇਖ ਕੇ ਬਹੁਤ ਖੁਸ਼ੀ ਹੋਈ, ਦੇਸ਼ ਦੀ ਮਹਿਲਾਵਾਂ ਨੇ ਪਹਿਲੀ ਵਾਰ ਉੱਥੇ ਸੰਸਦ ਲਾਈ। ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਪ੍ਰੋਟੈਕਸ਼ਨ ਵੀ ਦਿੱਤਾ ਜਾਂਦਾ ਵੀ ਚਲੋ ਤੁਸੀਂ ਚਲਾਓ, ਦੋ ਸੌ ਬੰਦੇ ਦੀ ਪਰਮਿਸ਼ਨ ਦਿੱਤੀ, ਅਲਾਓ ਕਰੋ। ਪਰ ਅਧਿਅਕਸ਼ ਜੀ, ਜਦ ਤੱਕ ਇਹਦਾ ਸਿੱਟਾ ਨਹੀਂ ਨਿਕਲਦਾ, ਮਤਲਬ ਕਦੋਂ ਤੱਕ? ਅੱਜ ਦੇਸ਼ ਦਾ ਕਿਸਾਨ ਪਰੇਸ਼ਾਨ ਹੈ, ਅੱਜ ਦੇਸ਼ ਦਾ ਬੇਰੋਜ਼ਗਾਰ ਨੌਜਵਾਨ ਪਰੇਸ਼ਾਨ ਹੈ, ਅੱਜ ਮਹਿੰਗਾਈ ਨਾਲ ਹਿੰਦੂ ਮੁਸਲਮਾਨ ਸਭ ਪਰੇਸ਼ਾਨ ਹੈ। ਇਹ ਸਰਕਾਰ ਕਦੋਂ ਡਿਵੈਲਪਮੈਂਟ ਦੇ ਮੁੱਦੇ ਤੇ ਗੱਲ ਕਰਨਾ ਸ਼ੁਰੂ ਕਰੇਗੀ? ਅਧਿਅਕਸ਼ ਜੀ, ਮੈਂ ਵਾਰ-ਵਾਰ ਇਹੀ ਬੇਨਤੀ ਕਰਨਾ ਚਾਹ ਰਿਹਾ ਕਿ ਕੇਂਦਰ ਸਰਕਾਰ ਨੂੰ ਇਸ ਸਦਨ ਵੱਲੋਂ ਇਹ ਅਪੀਲ ਜਾਣੀ ਚਾਹੀਦੀ ਹੈ, ਅਪੀਲ ਜਾਣੀ ਚਾਹੀਦੀ ਹੈ ਕਿ ਕਿਸਾਨਾਂ ਦੇ ਇੰਨੇ ਸ਼ਾਂਤੀਪੂਰਨ ਪ੍ਰਦਰਸ਼ਨ ਤੋਂ ਬਾਅਦ ਵੀ ਕੇਂਦਰ ਸਰਕਾਰ ਇਹਨਾਂ ਦੀ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ। ਕਿਸਾਨਾਂ ਦੀ ਮੰਗਾਂ ਨੂੰ ਤੇ ਜੋ ਉੱਥੇ ਮੌਤਾਂ ਹੋਈਆਂ ਨੇ ਉਸ ਹਕੀਕਤ ਨੂੰ ਸਮਝਦੇ ਹੋਏ ਇਹ ਸਦਨ ਪੁਰਜੋਰ ਇਸ ਚੀਜ਼ ਦੀ ਸਿਫਾਰਿਸ਼ ਕਰਦਾ ਹੈ ਕਿ ਕੇਂਦਰ ਸਰਕਾਰ ਕਿਸਾਨ ਸੰਗਠਨ ਨਾਲ ਗੱਲ ਕਰੇ ਤੇ ਗੱਲ ਕਰਕੇ ਇਹਨਾਂ ਕਾਨੂੰਨਾਂ ਨੂੰ ਰੱਦ ਕਰੇ। ਬਾਕੀ ਜੋ ਹਾਲਾਤ ਜੋ ਹਾਲਾਤ ਭਾਜਪਾ ਦੀ ਕੇਂਦਰ ਸਰਕਾਰ ਨੇ ਦੇਸ਼ ਦੇ ਬਣਾਤੇ ਨੇ, ਦੋ ਲਾਈਨਾਂ ਕਰਕੇ ਆਪਣੀ ਗੱਲ ਕਰਾਂਗਾ ਖਤਮ, ਕਿ भगवान का सौदा करते हैं इंसान की कीमत क्या जाने, जो धान की कीमत दे ना सके वो जान की कीमत क्या जाने। ਅਧਿਅਕਸ਼ ਜੀ, ਬਹੁਤ ਨੁਕਸਾਨ ਹੋ ਗਿਆ ਦੇਸ਼ ਦਾ। ਬੇਨਤੀ ਕਰਦੇ ਆ ਕਿ ਸਦਨ ਇਸ ਪ੍ਰਸਤਾਵ ਦੀ ਪੁਰਜੋਰ ਸਿਫਾਰਿਸ਼ ਕਰਕੇ ਤੇ ਕੇਂਦਰ ਸਰਕਾਰ ਨੂੰ ਇਹ ਬਿੱਲ ਨਿਰਸਤ ਕਰਨ ਦੀ ਪੁਰਜੋਰ ਸਿਫਾਰਿਸ਼ ਕਰੇ। ਬਹੁਤ ਬਹੁਤ ਧੰਨਵਾਦ।